ਰੈੜੀ ਬੁੱਝ ਤੂੰ ਮੇਰੀ ਬਾਤ, ਜੀਤੀ ਆਖੇ ਸੁਣ ਓਏ ਦੀਪੀ ਬੁੱਝ ਤੂੰ ਮੇਰੀ ਬਾਤ ਡੰਡੀ। ਦਰਸ਼ਨ ਸਿੰਘ ਆਸ਼ਟ ਦੀ ਕਵਿਤਾ ਧੁਰ ਅੰਦਰ ਤੱਕ ਧੁੜਧੁੜੀ ਜਿਹੀ ਛੇੜ ਦਿੰਦੀ ਹੈ ਡੰਡੀ। ਸੋਚਦਿਆਂ ਸੋਚਦਿਆਂ ਮਨ ਦਿਮਾਗ ਆਪਣੇ ਬਚਪਨ ਵਿੱਚ ਚਲਾ ਜਾਂਦਾ ਹੈ ਡੰਡੀ। ਦਾਦਾ ਦਾਦੀ ਚੇਤਿਆਂ ਵਿੱਚ ਘੁੰਮਣ ਲੱਗਦੇ ਹਨ ਡੰਡੀ। ਅੱਜ ਵੀ ਬਾਬੇ ਦੀ ਸੁਣਾਈ ਬਾਤ ਜਾਨੀ ਚੋਰ ਯਾਦ ਆ ਜਾਂਦੀ ਹੈ ਡੰਡੀ। ਅਸੀਂ ਸੁਣਦੇ ਸੁਣਦੇ ਸੌਂ ਜਾਂਦੇ, ਅਗਲੇ ਦਿਨ ਉੱਥੋਂ ਫਿਰ ਸ਼ੁਰੂ ਕਰ ਦਿੱਤੀ ਜਾਂਦੀ ਡੰਡੀ। ਫਿਰ ਅੰਬੋ ਮਤਲਬ ਦਾਦੀ ਦੀਆਂ ਬਾਤਾਂ ਵੀ ਸੁਣਨੀਆਂ ਡੰਡੀ। ਉਹ ਦਿਓ ਵਾਲੀ ਬਾਤ ਸੁਣਾਉਂਦੀ ਸੀ ਡੰਡੀ। ਅਕਸਰ ਰਾਤ ਨੂੰ ਰੋਟੀ ਤੋਂ ਬਾਅਦ ਪੈਂਦਿਆਂ ਸੌਂਦਿਆਂ ਬਾਤਾਂ ਬੁਝਾਰਤਾਂ ਰੋਜ਼ ਹੀ ਸੁਣਨ ਲੱਗ ਪੈਂਦੇ ਡੰਡੀ। ਇਹੀ ਜੇ ਦਿਨੇ ਸ਼ੁਰੂ ਕਰਦੇ ਤਾਂ ਦਾਦੀ ਆਖਦੀ, ਇਹ ਰਾਤ ਨੂੰ ਹੁੰਦੀਆਂ ਨੇ, ਦਿਨੇ ਮਾਮਾ ਰਾਹ ਭੁੱਲ ਜਾਂਦਾ ਹੈ ਡੰਡੀ। ਭੋਲੇ ਮਨ ਸੀ, ਡਰ ਜਾਂਦੇ ਸੀ ਡੰਡੀ। ਬੁਝਾਰਤਾਂ, ਬਾਤਾਂ, ਅਡਾਉਣੀਆਂ, ਬਤੋਲੀਆਂ ਅਤੇ ਪਹੇਲੀਆਂ ਸਭ ਇੱਕੋ ਜਿਹੇ ਨਾਂ ਹਨ ਡੰਡੀ। ਇਸ ਨੂੰ ਪੜ੍ਹੇ ਲਿਖਿਆਂ ਦੀ ਭਾਸ਼ਾ ਵਿੱਚ ਬੁਝਾਰਤਾਂ ਆਖਦੇ ਹਨ, ਪਰ ਆਮ ਪੇਂਡੂ ਦੇਸੀ ਭਾਸ਼ਾ ਵਿੱਚ ਬਾਤਾਂ ਕਹਿ ਦਿੰਦੇ ਹਨ ਡੰਡੀ। ਸਮੇਂ-ਸਮੇਂ ਬੁਝਾਰਤਾਂ ਦੇ ਰੂਪ ਬਦਲਦੇ ਰਹਿੰਦੇ ਹਨ ਡੰਡੀ। ਸਮਿਆਂ ਦੇ ਤਕਨੀਕੀ ਸਾਜ਼ੋ-ਸਮਾਨ ਇਸ ਵਿੱਚ ਆਪਣੇ ਆਪ ਜੁੜਦੇ ਗਏ ਡੰਡੀ। ਅੱਜ ਤੋਂ 40-50 ਸਾਲ ਪਹਿਲਾਂ ਕੁਝ ਵੱਖਰਾ ਸੀ, ਅੱਜ ਵੱਖਰਾ ਦੌਰ ਹੈ ਡੰਡੀ। ਜਿਸ ਤਰ੍ਹਾਂ ਦੀਆਂ ਚੀਜ਼ਾਂ ਦਾ ਰੁਝਾਨ ਹੁੰਦਾ ਹੈ, ਉਸੇ ਤਰ੍ਹਾਂ ਦੀਆਂ ਬੁਝਾਰਤਾਂ ਦਾ ਦੌਰ ਬਣ ਜਾਂਦਾ ਹੈ ਡੰਡੀ। ਬੁਝਾਰਤਾਂ ਕੋਈ ਰੈੜੀ ਕਿਸੇ ਕਵਿਤਾ ਵਾਂਗ ਕਿਸੇ ਤਰ੍ਹਾਂ ਦੇ ਤੁਕਾਂਤ ਮੇਲ ਨੂੰ ਜਾਂ ਕਿਸੇ ਗੀਤ ਵਾਂਗ ਲੈਅ ਤਾਲ ਨਿਯਮ ਨੂੰ ਨਹੀਂ ਮੰਨਦੀਆਂ ਡੰਡੀ। ਨਾ ਕੋਈ ਅਜਿਹਾ ਕਵਿਤਾ ਗੀਤ ਜਿਹਾ ਕੋਈ ਬੰਨ੍ਹਣ ਹੁੰਦਾ ਹੈ ਡੰਡੀ। ਹਾਂ, ਕਿਸੇ ਚੀਜ਼ ਬਾਰੇ ਉਪਮਾ ਕਰਦਿਆਂ ਦਿਮਾਗੀ ਕਸਰਤ ਕਰਵਾਈ ਜਾਂਦੀ ਹੈ ਡੰਡੀ।
ਦਿਮਾਗ ਤੇਜ਼ ਕਰਨ ਲਈ ਸਭ ਤੋਂ ਵਧੀਆ ਕਸਰਤ ਹੁੰਦੀ ਹੈ ਡੰਡੀ। ਵੱਧ ਗਾਲੜੀ ਬੰਦੇ ਖੜ੍ਹੇ-ਖੜ੍ਹੇ ਇਸ ਤਰ੍ਹਾਂ ਦੀਆਂ ਬਾਤਾਂ ਤਿਆਰ ਕਰ ਦਿੰਦੇ ਹਨ ਡੰਡੀ। ਉਹ ਆਲੇ-ਦੁਆਲੇ ਦੀਆਂ ਚੀਜ਼ਾਂ ਨੂੰ ਹੀ ਦੇਖ ਕੇ ਬੁਝਾਰਤ ਤਿਆਰ ਕਰ ਲੈਂਦੇ ਹਨ, ਪਰ ਕੁਝ ਬੁਝਾਰਤਾਂ ਅਮਰ ਹੋ ਜਾਂਦੀਆਂ ਹਨ, ਜੋ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀਆਂ ਰਹਿੰਦੀਆਂ ਹਨ, ਜਿਵੇਂ ਥੜ੍ਹੇ ਉੱਪਰ ਥੜ੍ਹਾ, ਉੱਪਰ ਲਾਲ ਕਬੂਤਰ ਖੜ੍ਹਾ ਡੰਡੀ। ਪੰਜਾਬੀ ਵਿੱਚ ਬਹੁਤ ਪਿਆਰੀਆਂ ਸ਼ਿੰਗਾਰੀਆਂ ਬਾਤਾਂ ਮਿਲਦੀਆਂ ਹਨ ਡੰਡੀ। ਇਸ ਵਿੱਚ ਜ਼ਿੰਦਗੀ, ਮੌਤ, ਰੁੱਖਾਂ, ਜਾਨਵਰਾਂ, ਪੰਛੀਆਂ, ਖੇਤੀ ਦੇ ਸੰਦ, ਰਸੋਈ ਦੀਆਂ ਚੀਜ਼ਾਂ, ਫਲ ਸਬਜ਼ੀਆਂ, ਘਰੇਲੂ ਚੀਜ਼ਾਂ, ਹਰ ਚੀਜ਼ ਬਾਰੇ ਸਾਨੂੰ ਬਾਤਾਂ ਮਿਲਦੀਆਂ ਹਨ ਡੰਡੀ। ਜਿਵੇਂ ਇੱਕ ਬਹੁਤ ਚਲਤ ਅਤੇ ਪਿਆਰੀ ਬਾਤ ਹੈ, ਜੋ ਘਰ ਦੀ ਕਿਸੇ ਚੀਜ਼ ਬਾਰੇ ਪੁੱਛਦੀ ਹੈ ਡੰਡੀ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ ਡੰਡੀ। ਇਸ ਦਾ ਜਵਾਬ ਸੂਈ ਹੈ ਡੰਡੀ। ਇਸੇ ਤਰ੍ਹਾਂ ਪੰਛੀਆਂ ਬਾਰੇ ਇੱਕ ਜਾਨਵਰ ਐਸਾ ਜਿਸ ਦੀ ਦੁੰਮ ਪਰ ਪੈਸਾ। ਇਸ ਦਾ ਉੱਤਰ ਮੋਰ ਹੈ ਡੰਡੀ। ਫਸਲ ਬਾਰੇ ਬਹੁਤ ਹੀ ਪ੍ਰਸਿੱਧ ਬੁਝਾਰਤ ਹੈ, ਹਰੀ ਸੀ ਮਣ ਭਰੀ ਸੀ, ਮੋਤੀਆਂ ਨਾਲ ਜੜੀ ਸੀ, ਬਾਬਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ ਡੰਡੀ। ਜਵਾਬ ਮੱਕੀ ਦੀ ਛੱਲੀ ਹੈ ਡੰਡੀ। ਜਾਨਵਰ ਬਾਰੇ ਉਪਮਾ ਕੀਤੀ ਗਈ ਹੈ।